ਪਟਿਆਲਾ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਐਸਪੀਸੀਲੀ ਸ਼੍ਰੀ ਸਰਫਰਾਜ਼ ਆਲਮ ਆਈਪੀਐਸ ਜਿਹਦੇ ਦਿਸ਼ਾ ਨਿਰਦੇਸ਼ਾ ਹੈ ਪਟਿਆਲਾ ਪੁਲਿਸ ਨੂੰ ਉਸ ਸਮੇਂ ਬਹੁਤ ਵੱਡੀ ਕਾਮਯਾਬੀ ਮਿਲੀ ਜੋ ਮਿਤੀ 9 ਤਰੀਕ ਨੂੰ ਦਿਨ ਦਿਹਾੜੇ ਇੱਕ ਬਜ਼ੁਰਗ ਔਰਤ ਦੇ ਜੋ ਕੰਨਾਂ 'ਚੋਂ ਵਾਲੀ ਸਵੈਚ ਹੋ ਗਈ ਸੀ ਐਡੀ ਮਦਦ ਭਾਗੀ ਘਟਨਾ ਸੀ ਜੋ ਦਿਨ ਦਿਹਾੜੇ ਇਸ ਸੈਕਟਰ ਦੇ ਵਾਲੀ ਵਿੱਚ ਕੱਢੀ ਸੀ ਉਹ 70 ਸਾਲ ਦੀ ਬਜ਼ੁਰਗ ਲੇਡੀ ਜੋ ਤੁਰਨ ਫਿਰ ਤੋਂ ਅਸਮਰਥ ਸੀ ਉਹ ਘਰ ਵਿੱਚ ਬੈਠੀ ਆਰਾਮ ਕਰ ਰਹੀ ਸੀ ਬਾਹਰ ਘਰ ਦੇ ਬਾਹਰ ਰੋਜ਼ ਗਾਉਂਦੀ ਉਹ ਰਤ ਅ ਸਤੂ ਪਰਵਲੀ ਹਰਿੰਦਰ ਸਿੰਘ ਢਿੱਲੋਂ ਦੇ ਆਪਣੀ ਟੀਮ ਦੇ ਨਾਲ ਕੇਸ ਜਿਹੜੇ 24 ਆਰਸ ਨੂੰ ਟ੍ਰੇਸ ਕੀਤਾ ਔਰ ਕੱਲ ਹਰੀ ਹੋਰ ਗੁਸ਼ਤਾਖੀ ਕੀਤਾ ਔਰ ਇਹ ਬਹੁਤ ਬੜੀ ਮਤਲਬ ਸਫਲਤਾ ਹੈ ਕਿ ਸਾਡੇ ਜਿੰਨੇ ਵੀ ਕੇਸ ਨੇ ਪਟਿਆਲਾ ਜ਼ਿਲ੍ਹੇ ਦੇ ਜਿਹੜੇ 24 ਆਰਸ ਫੋਰਸ ਆਪਣੀ ਅਸਟਾਜੀ ਦਾ ਕੰਮ ਕਰਕੇ ਕੇਸ ਕਰਦੀ ਹੈ ਇਹ ਵੀ ਬ੍ਰਾਈ ਸੀ ਕੋ ਸਟੈਚਿੰਗ ਸੀ ਅਲਟ੍ਰੇ ਸੀ ਔਰ ਐਸ ਐਚਓ ਹਰਿੰਦਰ ਸਿੰਘ ਦੇ ਲੋਕ ਗੁਆਲੀ ਨੇ ਆਪਣੀ ਟੀਮ ਦੇ ਨਾਲ ਪੂਰੀ ਫੁਰਤੀ ਕਰਦੇ ਹੋਏ ਇਹ ਬਦਲ ਦਿਸ ਕਿਤਾ ਨਾਮਿਤ ਕਿਤਾਬ ਔਰ ਔਰ ਕੱਲ ਸ਼ਾਮ ਨੂੰ ਹੀ ਇਹਨੇ ਦਿਸਾ ਦਿੱਤਾ ਜਿਸ ਨੂੰ ਐਜੂਕੇਸ਼ਨ ਅਦਾਲਤ ਦੇ ਕਰਕੇ ਰਿਵਾਰਡ ਦਿੱਤਾ ਗਿਆ ਜਿਸ ਤੋਂ ਪ੍ਰਸ਼ੀਸ਼ ਕੀਤੀ ਜਾ ਰਹੀ ਹੈ ਕੁਛ ਇਸ ਕਿ ਸਰ ਪਹਿਲਾਂ ਵੀ ਇੱਥੇ ਕੋਈ ਪਰਚੇ ਦਰਜ ਨਹੀਂ ਜੀ ਪਹਿਲਾਂ ਵੀ ਤ੍ਰਿਬਲਾਇਆ ਦੇ ਕਈ ਮੁਕਦਮੇ ਤੇ ਦਰਜ ਨੇ ਜਿਸੋਂ ਰਾਸੀ ਦੇ ਸਵੈਚਿੰਗ ਦੇ ਐਨਡੀਪੀਐਸ ਦੇ ਡਿਫਾਲਟ ਹੋ ਹੈ ਪਤਨਾ ਦਾ ਰਹੇਗਾ ਔਰ ਕੁਮਿੰਦਰ ਸਿੰਘ ਬਿੰਦੋ ਬੋਰਡ ਦਾ ਸਾਡਾ ਸਦਰ ਪਤਨਾ ਦਾ ਰਹੇਗਾ ਉੱਤੇ ਦਾ ਰਹੇਗਾ ਸਰ ਫੜੇ ਜਿੱਥੇ ਇਹ ਮਸਲ ਆ ਬਈ ਸਿੱਧੀ ਬਦਲਾਤ ਦੀ ਬੜਾ ਆਪਾਂ ਨੂੰ ਪਤਾ ਸੀ ਆਪਾਂ ਨੂੰ ਕਿ ਉਹ ਵੋਟ ਕਿਸੇ ਵਾਧਾ ਦੀ ਚਾਹਤ ਕੁਝ ਹੋਰ ਵੀ ਬਰਾਮਤ ਹੋਇਆ ਸਰ ਇਸ ਤੋਂ ਇਹ ਹਲੇ ਤਫ਼ਤੀਸ਼ ਚੱਲੀ ਆ ਜਿਹੜਾ ਮਾਡਲ ਆ ਉਹਨੇ ਤੋਂ ਬਰਾਮਤ ਦੀ ਗੱਲ ਸਿਰ ਇਕੱਲੇ ਸੀ ਕਿ ਹੋਰ ਵੀ ਤੇ ਕੋਈ ਸਾਥੀ ਹੈਗਾ ਇਕੱਲਾ ਹੀ ਸੀ ਜੀ ਇਹਨੇ ਇਕੱਲੇ ਨੇ ਸਪੈਸ਼ਲ ਦਿੱਤੀ ਆ 31 ਸਾਲ ਦੀ ਵੀ ਉਮਰ ਹੈ ਮਿੱਲਾ ਹੈ ਕੋਈ ਕੰਮ ਕਰਦਾ ਔਰ ਇਹ ਕਈ ਮੁਕਦਰਤ ਦੇ ਪਹਿਲਾ ਵੀ ਦਰਦ ਸਿਰ ਪੜਿਆ ਨਹੀਂ ਹੈ ਕਿ ਕਿੰਦਾ ਹੈ ਉਹਦੇ ਪੈਗੋ ਬੜਾ ਬੜਾ ਮੁਟ ਬੜਾ ਨਿਕਲਦਾ ਪਰਸ ਸਰ ਲੋਕ ਜਿਹੜਾ ਪਟਿਆਲਾ ਦੇ ਵਿੱਚ ਕਾਫੀ ਵਾਰ ਤਾਂ ਦੇ ਸਾਹਮਣੇ ਲੋਕੋ ਹੋ ਰਹੀਆਂ ਨੇ ਮੋਟਰਸਾਈਕਲ ਰੋਜ਼ ਚੋਰੀ ਹੋ ਰਹੇ ਨੇ ਸੀਸੀਟੀਵੀ ਕੁਝ ਨਹੀਂ ਦੇਖਣ ਵਾਲੀਆਂ ਸੋ ਕਿਸ ਤਰ੍ਹਾਂ ਤੁਹਾਨੂੰ ਲੱਗਦਾ ਨੇ ਇਹ ਗ੍ਰੈਗ ਗੈਗ ਨੇ ਇੱਕ ਜਿਹੜਾ ਹੈਗਾ ਗਰੋਪ ਉਹ ਕਾਫੀ ਜਿਹੜਾ ਐਕਟਿਵ ਹੋਇਆ ਹੋਇਆ ਜੀ ਕਿਉਂ ਕ੍ਰਾਈਮ ਹੁੰਦਾ ਔਰ ਤੁਸੀਂ ਇਹ ਵੀ ਦੇਖੋ ਕਿ ਪਟਿਆਲਾ ਪੁਲਿਸ ਕੋਈ ਵੀ ਕੇਸ ਅੱਜ ਤੱਕ ਕੋਈ ਵੀ ਕੇਸ ਪਟਿਆਲਾ ਪੁਲਿਸ ਦਾ ਅਲਟਰੈਸ ਨਹੀਂ ਸਾਰੇ ਕੇਸ ਟ੍ਰੇਸ ਨੇ ਐਂਡ ਹਮੇਸ਼ਾ ਪੁਲਿਸ ਸਾਡੀ ਸੇਵਾ ਸਦ ਕਰਦਾ ਸਾਡੇ ਐਸ.ਪੀ. ਸਾਹਿਬ ਆਪ ਅਖਰੀ ਗੱਲ ਮੋਨੀਟਰ ਕਰਦੇ ਨੇ ਉਹਨਾਂ ਦੀ ਦਿਸ਼ਾ ਦੇਸ਼ਾ ਇਹ ਟੋਲਵਾਦੀ ਗਾਈਡਰਸ ਤੇ ਹੀ ਅਸੀਂ ਸਾਰਾ ਇਹ ਕੰਮ ਕਰ ਰਹੇ ਆਂ ਔਰ ਉਹਨਾਂ ਦੀ ਦਿਸ਼ਾ ਦੇਸ਼ਾ ਇਹਦੀ ਹੈ ਕਿ ਕਿ ਕੰਮ ਕੀਤਾ ਅਸੀਂ ਸਾਡੀ ਟੈਕਨੀਕਲ ਟੀਮ ਸਾਡੇ ਨਾਲ ਬਹੁਤ ਮੁਸਤਕਿਲ ਅਸੀਂ ਕੰਮ ਕਰਦੇ ਆਂ ਸਾਰੇ ਇਹਨਾਂ ਨੇ ਨਸ਼ਾ ਪਤਾ ਵੀ ਕਰਦਾ ਜੀ ਬੰਦਾ ਬਿਲਕੁਲ ਜੀ ਨਸ਼ਾ ਪਤਾ ਵੀ ਕਰਦਾ ਜੋ ਰੈਡੀਕਲ ਦਾ ਮੁਕਦਮਾ ਦਰਜ ਕੀਤਾ ਸੀ ਸਰ ਜਿਸ ਤੇ ਪੈਰੀਮੀਟਰੀ ਪੋਰਟਸ ਵੀ ਲੱਗੀ ਹੋਈ ਹੈ ਫਿਰ ਵੀ ਜਿਹੜੇ ਚੋਰਾਂ ਦਾ ਹੌਸਲਾ ਇੰਨਾ ਬਲੰਦ ਹੈ ਕਿ ਦਿਨ ਦਿਹਾੜੇ ਏਸੀ ਲੈ ਕੇ ਚਲੇ ਜਾਂਦੇ ਨੇ ਮੋਟਰਸਾਈਕਲ ਚੋਰੀ ਹੋ ਜਾਂਦੇ ਨੇ ਸੋ ਇਸ ਚੀਜ਼ ਨੂੰ ਜਿਹੜਾ ਹੈ ਕਿਸ ਤਰ੍ਹਾਂ ਦੇ ਨਾਲ ਹੱਲ ਪਾਇਆ ਜਾ ਸਕਦਾ ਹੈ ਔਰ ਲੋਕਾਂ ਨੂੰ ਕੀ ਪ ਸਾਡਾ ਲੋਕਾਂ ਨੂੰ ਤਾਂਹੀ ਅਪੀਲ ਹੈ ਕਿ ਜਦੋਂ ਵੀ ਦੇਖੋ ਆੜਗੋੜ ਨੂੰ ਸਭ ਨੂੰ ਪਤਾ ਹੁੰਦਾ ਇਹ ਪਤਾ ਕੰਮ ਕੋਈ ਕਰਦਾ ਨਹੀਂ ਵਿਹਲਾ ਹੈ ਨਿੱਤ ਨਵਾਂ ਮੋਟਰਸਾਈਕਲ ਬਦਲ ਕੇ ਨਿੱਤ ਨਵਾਂ ਮੋਬਾਈਲ ਲੈ ਆੜਗੋੜ ਸਭ ਨੂੰ ਪਤਾ ਹੁੰਦਾ ਹੈ ਇਹ ਬੰਦਾ ਕੋਈ ਜਦ ਕੰਮ ਕਰਦਾ ਪਰ ਉਹ ਪੁਲਿਸ ਨੂੰ ਸਹਿਯੋਗ ਨਹੀਂ ਦਿੰਦੇ ਇਤਲਾਹ ਨਹੀਂ ਦਿੰਦੇ ਤੇ ਮੈਂ ਲੋਕਾਂ ਨੂੰ ਵੀ ਇਹ ਨਹੀਂ ਕਰਦਾ ਕਿ ਜਦੋਂ ਵੀ ਤੁਹਾਨੂੰ ਕੋਈ ਬੰਦਾ ਸ਼ੱਕੀ ਕੋਈ ਇਹੋ ਜਿਹੇ ਹਾਲਾਤ ਵਾਲਾ ਬੱਚਾ ਦਿਖਦਾ ਕੋਈ ਮੋੜਾ ਦਿਖਦਾ ਕੋਈ ਵੀ ਆੜਗੋੜ ਨੂੰ ਪਤਾ ਲੱਗਦਾ ਕਿ ਬੰਦਾ ਹਿਡਮੌਲਰ ਹੈ ਉਹਦੇ ਬਾਰੇ ਸਾਨੂੰ ਇਤਲਾਹ ਜੂਰ ਦੇ ਉਹਨਾਂ ਦਾ ਮੁਕਤ ਰੱਖਿਆ ਜਾਊਗਾ ਰੈਂਡਰ ਆਨ ਕਰਾਏਦਾਰਾਂ ਜਿਹੜੇ ਕਰਾਇਦਾਰ ਇਹਨਾਂ ਦੇ ਇੱਕ ਘਰਾਂ ਚ ਰਹਿਦੇ ਨੇ ਪੀਜੀ ਰਹਦੇ ਨੇ ਬਹੁਤ ਜ਼ਿਆਦਾ ਪੀਜੀ ਐ ਬਟ ਲੋਕ ਸਰਉਤਰਾ ਨਹੀਂ ਦਿੰਦੇ ਉਹਨਾਂ ਲਈ ਪਰਿਵਿਸ਼ੇਂ ਦੀ ਗੱਲ ਹੁਣ ਅੱਗੇ ਵਧ ਜਿਹੜੇ ਬਾੜੇ ਬੰਦੇ ਨੇ ਉਹ ਇਦਾਂ ਹੀ ਆਪਣੀ ਠੇਰ ਪੜਾਉਂਦੇ ਨੇ ਕਿ ਫਿਰ ਬਾਰਾ